ਸਰ, ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਦੁਬਾਰਾ ਫਿਰ ਹੁਸ਼ਿਆਰਪੁਰ ਆ ਰਹੇ ਆ ਜੀ। ਇਹ 2.5 ਸਾਲਾਂ ਦੇ ਵਿੱਚ ਉਹਨਾਂ ਦੀ ਮੇਰੇ ਹਿਸਾਬ ਨਾਲ ਚੌਥੀ ਪੰਜਵੀਂ ਗੇੜੀ ਹੋਏਗੀ। ਕਿਸ ਤਰ੍ਹਾਂ ਦੇਖ ਰਹੇ ਹੋ ਸਰ?
Welcome ਹੈ ਜੀ ਮੁੱਖ ਮੰਤਰੀ ਸਾਹਿਬ ਦਾ। ਵੱਡਾ ਬੰਦਾ ਆਂਦਾ ਤਾਂ ਆਸਾਂ ਬਹੁਤ ਹੁੰਦੀਆਂ ਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਆਂਦੇ ਹੁੰਦੇ ਸੀਗੇ, ਅਸੀਂ ਉਹਨਾਂ ਨੂੰ ਲਿਆਈਦਾ ਸੀਗਾ, ਸੰਗਤ ਦਰਸ਼ਨ ਕਰਾਉਂਦੇ ਹੁੰਦੇ ਸੀ, ਕਰੋੜਾਂ ਰੁਪਈਆ ਦੇ ਕੇ ਜਾਂਦੇ ਸੀ ਸ਼ਹਿਰ ਦੀ ਤਰੱਕੀ ਲਈ, ਪਿੰਡਾਂ ਵਾਸਤੇ, ਲੋਕਾਂ ਦੀਆਂ ਸਾਰੀਆਂ ਮੁਸ਼ਕਲਾਂ ਵੀ ਦੂਰ ਕਰਦੇ ਸੀ। ਪਿੰਡ ਪਿੰਡ ਜਾ ਕੇ ਬੈਠਦੇ ਹੁੰਦੇ ਸੀ, ਪਿੰਡ ਪਿੰਡ ਨੂੰ ਮੌਕੇ ਤੇ ਚੈੱਕ ਵੀ ਦਿੱਤੇ ਜਾਂਦੇ ਸੀ। ਭਗਵੰਤ ਮਾਨ ਜੀ ਆਏ ਆ, ਪਰ ਨਿਰਾਸ਼ਾ ਤੋਂ ਸਿਵਾਏ ਲੋਕਾਂ ਨੂੰ ਕੁਝ ਨਹੀਂ ਹੱਥ ਲੱਗਿਆ। ਇੱਥੇ ਤੱਕ ਕਿ ਕਿਸੇ ਦਾ ਮੰਗਿਆ ਤਾਂ ਕੀ ਦੇਣਾ, ਜਿਹੜਾ ਉਹਨਾਂ ਨੇ ਆਪ ਅਨਾਉਂਸ ਕੀਤੀਆਂ ਚੀਜ਼ਾਂ, ਆਪ ਪੱਥਰ ਲਾਏ ਆਪ, ਉਹ ਵੀ ਉਹਨਾਂ ਦੀਆਂ ਪੂਰੀਆਂ ਨਹੀਂ ਹੋ ਰਹੀਆਂ। ਮੈਡੀਕਲ ਕਾਲਜ ਜਿਹੜਾ ਸੈਂਟਰ ਦਾ ਪ੍ਰੋਜੈਕਟ ਆ ਔਰ ਸੈਂਟਰ ਨੇ ਪੈਸੇ ਭੇਜੇ ਹੋਏ ਬੜੀ ਦੇਰ ਦੇ। ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਉਹਦਾ ਨੀਂਹ ਪੱਥਰ ਰੱਖ ਕੇ, ਉਹ ਨਹੀਂ ਬਣਿਆ, ਸਰਕਾਰ ਬਦਲ ਗਈ, ਕੈਪਟਨ ਸਾਹਿਬ ਮੁੱਖ ਮੰਤਰੀ ਨਹੀਂ ਰਹੇ। ਭਗਵੰਤ ਮਾਨ ਜੀ ਦੀ ਸਰਕਾਰ ਆ ਗਈ, ਇਹ ਵੀ ਨੀਂਹ ਪੱਥਰ ਰੱਖ ਗਏ। ਉਹ ਸੈਂਟਰ ਦੇ ਪੈਸੇ ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿੱਥੇ ਕਰੋੜਾਂ ਰੁਪਈਆ, 250-300 ਕਰੋੜ ਰੁਪਈਆ ਆਇਆ, ਉਹ ਕਿੱਥੇ ਗਿਆ, ਕੀ ਹੋ ਰਿਹਾ ਉਹਦਾ। ਪਰ ਹੁਸ਼ਿਆਰਪੁਰ ਵਾਸੀ ਸਿਹਤ ਸਹੂਲਤਾਂ ਜਿਹੜੀਆਂ ਬਹੁਤ ਟਰਸ਼ਰੀ ਲੈਵਲ ਦੀਆਂ ਮਿਲਣੀਆਂ ਸੀ, ਉਹ ਤੋਂ ਵਾਂਝੇ ਹਾਲੇ ਤੱਕ ਵੀ। ਗੱਲਾਂ ਹੀ ਗੱਪਾਂ ਸੁਣਨੇ ਨੂੰ ਮਿਲ ਰਹੀਆਂ ਵੀ ਅਸੀਂ ਆਹ ਕਰ ਦੇਣਾ, 16 ਮੈਡੀਕਲ ਕਾਲਜ ਖੋਲ੍ਹਾਂਗੇ। ਜਦੋਂ ਸਰਕਾਰ ਬਣੀ ਸੀ, ਸਾਰਾ ਸ਼ਹਿਰ ਰੰਗਤਾ ਸੀ ਤੇ 16 ਚੋਂ ਹਾਲੇ ਤੱਕ ਤਾਂ ਇੱਕ ਵੀ ਨਹੀਂ ਬਣਿਆ ਤੇ 2.5 ਸਾਲ ਤੋਂ ਜ਼ਿਆਦਾ ਪੂਰੇ ਹੋ ਗਏ ਆ, ਢਾਈ ਵੀ ਬਾਕੀ ਬੀਤ ਜਾਣੇ ਆ। ਇਸੇ ਤਰ੍ਹਾਂ
ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿੱਥੇ ਮੰਤਰੀ ਸਾਹਿਬ, ਮੁੱਖ ਮੰਤਰੀ ਜੀ ਬੋਲ ਰਹੇ ਆ ਕਿ
ਮੈਂ ਉਹੀ ਗੱਲ ਕਰਨ ਆ ਰਿਹਾ ਸੀ। ਪਿਛਲੀ ਵਾਰੀ ਦੁਸ਼ਹਿਰੇ ਦੇ ਮੇਲੇ ਤੇ ਮੁੱਖ ਮੰਤਰੀ ਜੀ ਆਏ ਔਰ ਬੜਾ ਇਸ ਗੱਲ ਦਾ ਆਮ ਆਦਮੀ ਪਾਰਟੀ ਵੱਲੋਂ, ਸਰਕਾਰ ਵੱਲੋਂ ਮਾਣ ਦੱਸਿਆ ਗਿਆ ਕਿ ਪਹਿਲੇ ਮੁੱਖ ਮੰਤਰੀ ਆ ਜਿਹੜੇ ਦੁਸ਼ਹਿਰਾ ਹੁਸ਼ਿਆਰਪੁਰ ਦੇ ਵਿੱਚ ਆਏ ਆ। ਸਾਨੂੰ ਵੀ ਬੜਾ ਅੱਛਾ ਖੁਸ਼ੀ ਹੋਈ, ਅਸੀਂ ਵੀ ਸਟੇਜ ਤੇ ਸੀਗੇ। ਔਰ ਹਰ ਵਾਰੀ ਜਿਹੜੇ VVIP ਆਉਂਦੇ ਆ ਜਾਂ VIP ਆਉਂਦੇ ਆ, ਜਿਨ੍ਹਾਂ ਕੋਲ ਕੋਈ ਗ੍ਰਾਂਟ ਦੇਣ ਦੀ ਜਾਂ ਕੰਮ ਕਰਵਾਉਣ ਦੀ ਪਾਵਰ ਹੁੰਦੀ, ਉਹ ਕਰਵਾਉਂਦੇ ਆ। ਸਾਰੇ ਪਿਛਲੇ MP, ਚਾਹੇ ਸੋਮ ਪ੍ਰਕਾਸ਼ ਸੀ, ਚਾਹੇ ਸੰਤੋਸ਼ ਚੌਧਰੀ ਸੀ, ਚਰਨਜੀਤ ਚੰਨੀ ਸੀ, ਸਭ ਨੇ ਵੱਡੀਆਂ ਗ੍ਰਾਂਟਾਂ ਦਿੱਤੀਆਂ। ਔਰ ਮੈਂ ਵੀ ਜਦੋਂ ਮਿਨਿਸਟਰ ਸੀ, ਮੈਂ ਵੀ ਦੋ ਤਿੰਨ, ਜਿੰਨੀ ਵਾਰੀ ਮੈਂ ਰਿਹਾ ਮਿਨਿਸਟਰ, ਹਰ ਵਾਰੀ ਦੁਸ਼ਹਿਰਾ ਕਮੇਟੀ ਨੂੰ ਗ੍ਰਾਂਟ ਦਿੱਤੀ। ਔਰ ਚੋਬਨ ਰੋਡ ਤੇ ਬਹੁਤ ਵਧੀਆ ਇੱਕ ਸਟੇਡੀਅਮ ਨੁਮਾ ਸੀੜੀਆਂ ਬਣੀਆਂ ਹੈਗੀਆਂ, ਜਿਹਨਾਂ ਸ਼ਹਿਰ ਦੀ ਪ੍ਰੋਟੈਕਸ਼ਨ ਵੀ ਹੋਈ ਆ ਔਰ ਲੋਕੀ ਉੱਥੇ ਬੈਠ ਕੇ ਬੜੇ ਮਜ਼ੇ ਨਾਲ ਦੁਸ਼ਹਿਰਾ ਦੇਖਦੇ ਆ।
ਮੁੱਖ ਮੰਤਰੀ ਜੀ ਦੇ ਅੱਗੇ ਮੰਗ ਰੱਖੀ ਸੀ ਰਾਮਲੀਲਾ ਕਮੇਟੀ ਨੇ ਕਿ ਸਾਡੇ ਪੌੜੀਆਂ ਦੂਜੇ ਪਾਸੇ ਵੀ ਬਣਾ ਕੇ ਦਿੱਤੀਆਂ ਜਾਣ ਹੋਰ ਵੀ, ਕਿਉਂਕਿ ਲੱਖਾਂ ਲੋਕੀ ਖੜ੍ਹੇ ਹੋ ਕੇ ਦੇਖਦੇ ਆ, ਇਨਕਨਵੀਨੀਅੰਸ ਹੁੰਦੀ ਆ। ਤੇ ਉਹਨਾਂ ਨੇ ਬੜੇ ਹੰਮੇ ਨਾਲ, ਬੜੇ ਦਮ ਨਾਲ ਭਾਸ਼ਣ ਦਿੱਤਾ ਸੀ। ਉਹਦੀ ਕਲਿੱਪ ਅੱਜ ਕੱਲ੍ਹ ਬੜੀ ਵਾਇਰਲ ਹੋ ਰਹੀ ਆ ਮੀਡੀਆ ਦੇ ਵਿੱਚ ਕਿ ਅਗਲਾ ਦੁਸਹਿਰਾ ਜਿਹੜਾ ਹੁਣ ਆਉਣਾ ਮਹੀਨੇ 'ਚ, ਉਦੋਂ ਤੱਕ ਡੀਸੀ ਨੂੰ ਕਹਿ ਦਿੱਤਾ ਉਹਨਾਂ ਨੇ ਕਿ ਸਾਰੇ ਉੱਥੇ ਟੋਟਲ ਸਟੇਡੀਅਮ ਨਵਾਂ ਸੀੜੀਆਂ ਬਣਾ ਦਿਓ, ਕੋਈ ਵੀ ਭੁੰਜੇ ਬੈਠ ਕੇ ਅਗਲੀ ਵਾਰੀ ਖੜ੍ਹੇ ਹੋ ਕੇ ਨਹੀਂ ਦੇਖੇਗਾ ਦੁਸਹਿਰਾ, ਟੈਂਟ ਨਹੀਂ ਲਗਾਉਣੇ ਪੈਣਗੇ ਔਰ ਸ਼ਹਿਰ ਨੂੰ ਵੀ ਪ੍ਰੋਟੈਕਸ਼ਨ ਹੋਊਗੀ, ਲਾਈਕ that. ਤੇ ਸਾਲ ਤਾਂ ਬੀਤ ਗਿਆ, ਉੱਥੇ ਮੇਰਾ ਖਿਆਲ ਕੋਈ ਨਿਸ਼ਾਨਦੇਹੀ ਵੀ ਨਹੀਂ ਕਰਨ ਗਿਆ, ਕੋਈ ਕਿਸੇ ਨੂੰ ਪੁੱਛਣ ਵੀ ਨਹੀਂ ਗਿਆ ਕਿੱਥੇ ਬਣਨਾ ਨਹੀਂ ਬਣਨਾ। ਉੱਥੇ ਕੋਈ ਹਲਚਲ ਵੀ ਨਹੀਂ ਹੈ ਕਿਸੇ ਤਰ੍ਹਾਂ ਦੇ ਬਣਨੇ ਦੀ। 2 ਮਹੀਨੇ 'ਚ, ਮਹੀਨੇ ਡੇਢ ਮਹੀਨੇ 'ਚ ਦੁਸਹਿਰਾ ਜਿਹੜਾ, ਮੇਰਾ ਖਿਆਲ ਉਨੀ ਦੇਰ 'ਚ ਤਾਂ ਉਹਦੀਆਂ ਨੀਹਾਂ ਵੀ ਨਹੀਂ ਖੋਦ ਹੋ ਸਕਦੀਆਂ। ਸੋ ਉਹਦੀ ਉੱਘ ਸੁੱਘ ਕੋਈ ਨਹੀਂ। ਪਰ ਉਹ ਤੋਂ ਵੀ ਵੱਡੀ ਗੱਲ ਇਹ ਆ ਕਿ ਦੁਸਹਿਰੇ ਤੋਂ ਬਾਅਦ 3-4 ਮਹੀਨੇ ਤੱਕ ਸਾਡੇ ਲੋਕਲ ਮੰਤਰੀ ਸਾਹਿਬ, ਮੇਰੇ ਮਿੱਤਰ ਆ, ਬੜਾ ਰਿਸਪੈਕਟ ਕਰਦਾ ਮੈਂ, ਉਹ ਜਿਹੜੇ ਵੀ ਜਗ੍ਹਾ 'ਤੇ ਗਏ, ਜਿੱਥੇ ਵੀ ਉਹਨਾਂ ਨੇ ਭਾਸ਼ਣ ਦਿੱਤਾ, ਭਗਵੰਤ ਮਾਨ ਜੀ ਦੀਆਂ ਇਹੀ ਗੱਲਾਂ ਤਾਰੀਫਾਂ ਕੀਤੀਆਂ ਵੀ ਦੁਸਹਿਰੇ 'ਚ ਆਏ ਸੀ, ਇੱਕ ਭਗਤ ਬਣ ਕੇ ਆਏ ਸੀ ਤੇ ਉਹ ਉੱਥੇ ਆ ਕਮਿਟ ਕਰਕੇ ਗਏ ਆ। ਅੱਛਾ, ਉੱਥੇ ਦੁਸਹਿਰੇ 'ਚ ਵੀ ਮੈਡੀਕਲ ਕਾਲਜ ਦੀ ਗੱਲ ਕਰਕੇ ਗਏ ਸੀ ਉਹ। ਤੇ ਮੈਂ ਇਹ ਸਮਝਦਾ ਵੀ ਜੇ ਉਹ ਇੱਕ ਭਗਤ ਬਣ ਕੇ ਰਾਮ ਜੀ ਦੇ ਆਏ ਸੀ ਤਾਂ ਫਿਰ ਝੂਠ ਬੋਲਣ ਦੀ ਕੀ ਲੋੜ ਸੀ? ਮੈਨੂੰ ਤਾਂ ਇਹ ਵੀ ਨਹੀਂ ਸਮਝ ਆਉਂਦਾ। ਤੇ ਚੁੱਪ ਕਰਕੇ ਗ੍ਰਾਂਟ ਦੇ ਜਾਂਦੇ ਜਿੱਦਾਂ ਬਾਕੀ ਐਮਐਲਏ ਐਮਪੀ ਦਿੰਦੇ ਸੀ। ਪਰ ਲੋਕਾਂ ਨੂੰ ਪਤਾ ਸੀ ਉਦੋਂ ਵੀ ਵੀ ਨਹੀਂ ਬਣਨਾ। ਸਭ ਨੂੰ ਪਤਾ ਸੀ, ਸਾਨੂੰ ਵੀ ਪਤਾ ਸੀ, ਮੀਡੀਆ ਨੂੰ ਵੀ ਪਤਾ ਸੀ ਨਹੀਂ ਬਣਨਾ। ਔਰ ਕੋਈ ਯਕੀਨ ਵੀ ਨਹੀਂ ਇਹਨਾਂ ਦੀ ਗੱਲ ਤੇ ਕਰਦਾ। ਇਸ ਵੇਲੇ ਕੋਈ nobody serious about Bhagwant Mann's announcements, about his ministers' announcements, ਕਿਉਂਕਿ ਇਹ ਸਿਰਫ ਅਨਾਉਂਸਮੈਂਟਸ ਕਰਦੇ ਆ, ਇਹ ਕਰਦੇ ਕੁਰਦੇ ਕੁਛ ਨਹੀਂ। ਅੱਜ ਤੱਕ ਇੱਕ ਪੈਸਾ ਗ੍ਰਾਂਟ ਮਿਊਨਿਸਪੈਲਿਟੀ ਨੂੰ ਨਹੀਂ ਆਈ, ਪੰਚਾਇਤਾਂ ਨੂੰ ਕੋਈ ਗ੍ਰਾਂਟ ਨਹੀਂ ਮਿਲੀ। ਸਾਰੇ ਸੈਂਟਰ ਦੇ ਜਿਹੜੇ ਗ੍ਰਾਂਟਸ ਆਉਂਦੇ ਫਾਈਨਾਂਸ ਵਾਲੇ ਕਮਿਸ਼ਨ ਦੇ, ਉਹਨਾਂ ਦੇ ਨਾਲ ਹੀ ਪਿੰਡ ਚੱਲਦੇ, ਉਹਨਾਂ ਨਾਲ ਹੀ ਮਿਊਨਿਸਪੈਲਿਟੀ ਦੇ ਵਿੱਚ ਕੁਛ ਹੋ ਰਿਹਾ ਹੈ। ਸੋ ਹੁਣ ਆਏ ਆ, ਹੁਣ ਚੱਬੇਵਾਲ ਦਾ ਇਲੈਕਸ਼ਨ, ਉਹਨਾਂ ਨੇ ਮੇਰੇ ਖਿਆਲ ਇਸ ਕਰਕੇ ਟੀਚਰ ਡੇ ਦਾ ਸਟੇਟ ਲੈਵਲ ਦਾ ਇੱਥੇ ਫੰਕਸ਼ਨ ਦਿਖਾ ਲਿਆ ਇੱਕ ਪੋਲੀਟੀਕਲ ਮੋਟਿਵ ਕਰਕੇ। ਮੈਂ ਤਾਂ ਕਹਿੰਦਾ ਹਾਲੇ ਕੋਡ ਨਹੀਂ ਲੱਗਿਆ, ਹੁਣ ਆਏ ਆ, ਹੁਣ ਪਿਛਲੀਆਂ ਗੱਲਾਂ ਦੇ ਪੈਸਿਆਂ ਦੇ ਚੈੱਕ ਡੀਸੀ ਨੂੰ ਫੜਾ ਜਾਣ, ਉਹ ਸਾਰਾ ਕੁਝ ਹੋ ਜਾਏ, ਮੈਡੀਕਲ ਕਾਲਜ ਦੀਆਂ ਵੀ ਕੰਸਟਰਕਸ਼ਨ ਸ਼ੁਰੂ ਹੋ ਜਾਏ, ਸਟੇਡੀਅਮ ਦੀ ਸ਼ੁਰੂ ਹੋ ਜਾਏ। ਤੇ ਵਰਨਾ ਤੁਹਾਨੂੰ ਪਤਾ ਹੀ ਆ, ਲੋਕ ਤਾਂ ਫਿਰ ਸਮੇਂ ਆਉਣ ਤੇ ਜਵਾਬ ਜਨਤਾ ਦਿੰਦੀ ਆ। ਪਿੱਛੇ ਵੀ ਸਾਰੇ ਉਦਾਹਰਨ ਆ, ਜਨਤਾ ਜਵਾਬ ਦਿੰਦੀ ਆ। ਸੋ ਆਮ ਆਦਮੀ ਪਾਰਟੀ ਬਹੁਤੀ ਦੇਰ ਹੋਰ ਝੂਠ ਦੇ ਸਹਾਰੇ ਚੱਲ ਨਹੀਂ ਸਕਦੀ, ਲੋਕਾਂ ਨੂੰ ਸਮਝ ਆਉਣਾ ਸ਼ੁਰੂ ਹੋ ਗਿਆ।